ਤੇ ਅ, ਭਵਨ ਉਹਨਾਂ ਦੀ ਯਾਦ ਦੇ ਵਿੱਚ ਇਹ ਅ, ਸਦਾ ਇਹ ਸੁਸਾਇਟੀ ਬਣਾਈ ਗਈ ਹੈ, ਜਿਨ੍ਹਾਂ ਨੇ ਹਮੇਸ਼ਾ ਹਰ ਸਾਲ ਅ, ਕਰਦੇ ਨੇ ਵਿਆਹ ਗਰੀਬ ਲੜਕੀਆਂ ਦੇ। ਨਾਲ ਹੀ ਖੂਨਦਾਨ ਦਾ ਕੈਂਪ ਵੀ ਲੱਗਿਆ ਹੋਇਆ ਹੈ। ਅ, ਸਭ ਤੋਂ ਵੱਡੀ ਸੇਵਾ ਕਹਿੰਦੇ ਹੈ ਕਿ ਕੰਨਿਆ ਦਾ ਕੰਨਿਆਦਾਨ ਹੁੰਦਾ ਹੈ। ਬਾਪ ਦੇ ਸਿਰ ਤੇ ਵੀ ਸਭ ਤੋਂ ਵੱਡਾ ਬੋਝ ਜੇ ਮੰਨਿਆ ਜਾਵੇ ਤਾਂ ਕੰਨਿਆ ਆਪਣੀ ਬੇਟੀ ਦਾ ਅ, ਵਿਆਹ ਮੰਨਿਆ ਜਾਂਦਾ ਹੈ। ਤਾਂ ਸਾਰਾ ਬੋਝ ਆਪਣੇ ਸਿਰ ਤੇ ਚੱਕਣਾ ਇੰਨੀ ਵੱਡੀ ਟੀਮ ਨੇ ਤੇ ਹਮੇਸ਼ਾ ਆਪਣੇ ਸਿਰ ਤੇ। ਐਂ ਤੁਸੀਂ ਦੇਖੋ ਕਿੰਨਾ ਵਧੀਆ ਸਮਾਨ ਅ, ਲੈ ਕੇ ਦਿੱਤਾ ਹੈ ਉੱਥੇ ਕਿ ਜਾਂਦੇ ਸਾਰ ਆਪਣੇ ਘਰ 'ਚ ਬਸ ਜੂਗੀ, ਜਿਹੜੇ ਅਫੋਰਡ ਨਹੀਂ ਕਰ ਸਕਦੇ। ਤੇ ਇਸ ਤੋਂ ਅੱਛਾ ਉਪਰਾਲਾ ਮੈਂ ਮੰਨਦੀ ਨਹੀਂ ਹਾਂ ਕਿ ਕੋਈ ਹੋ ਨਹੀਂ ਸਕਦਾ, because ਕਈ ਵਾਰ ਆਪਾਂ ਲਾ ਲੈਂਦੇ ਹਾਂ, ਚਲੋ ਲੰਗਰ ਲਾ ਲਿਆ, ਛੋ- ਛੋਟੀ ਜਿਹੀ ਕੁਛ ਦੇਤਾ, ਸਾਈਕਲ ਦੇਤਾ, ਅ, ਕੰਬਲ ਦੇਤੇ, ਹੈ ਨਾ। ਇਹ ਸਾਰੀ ਉਮਰ ਲਈ ਆਪਾਂ ਘਰ ਵਸਾਤੇ, ਇਹ ਸਾਰੀ ਜ਼ਿੰਦਗੀ ਲਈ ਘਰ ਵਸਾਏ ਹੈ, ਇਹ ਕੋਈ ਟੈਂਪਰੇਰੀ ਉਹ ਨਹੀਂ ਹੈ। ਅ, ਤਾਂ ਇਸ ਤੋਂ ਅੱਛਾ ਉਪਰਾਲਾ ਨਹੀਂ ਹੋ ਸਕਦਾ। ਮੈਂ ਚਾਹੁੰਦੀ ਹਾਂ ਹੋਰ ਲੋਕ ਵੀ ਅੱਗੇ ਆਉਣ ਤੇ ਇਹਨਾਂ ਨੂੰ ਸਹਾਇਤਾ ਕਰਨ। ਤਾਂ ਮੈਂ ਵੀ ਪ੍ਰੋਮਿਸ ਇਹਨਾਂ ਨਾਲ ਕਰਦੀ ਹਾਂ, ਮੈਂ ਵੀ ਚਾਹੂੰਗੀ ਕਿ ਮੈਂ ਇਹਨਾਂ ਦਾ ਹਿੱਸਾ ਬਣਾ ਅ, ਅੱਗੇ ਤੋਂ, ਤਾਂ ਅਸੀਂ ਹੋਰ ਅੱਛੇ ਅੱਛੇ ਕੰਮ ਕਰੀਏ। ਮੈਂ ਧੰਨਵਾਦ ਕਰਨਾ ਚਾਹੂੰਗੀ, ਬਹੁਤ ਸਾਰੇ ਨਾਮ ਹੈ, ਮੈਂ ਕਿਸੇ ਨੂੰ ਛੱਡ ਨਾ ਦੇਵਾਂ, ਪਰ ਅ, ਖਾਸ ਤੌਰ ਤੇ ਅ, ਬਲਜਿੰਦਰ ਸਿੰਘ ਟਿੰਕੂ ਪ੍ਰਧਾਨ ਜੀ, ਅ, ਹੈ ਨਾ, ਭਾਟੀਆ ਸਾਹਿਬ, ਅ, ਸਾਰੇ ਮੈਨੂੰ ਸ਼ਕਲਾਂ ਤੋਂ ਜਾਣਦੇ ਆ, ਬਿੱਟੂ ਜੀ, ਮਤਲਬ ਅ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਅ, ਇਹਨਾਂ ਨੇ ਇੱਕ ਇੱਕ ਬੰਦੇ ਦੀ ਮਿਹਨਤ ਹੈ, ਜਿਹੜੀ ਛੋਟੀ ਛੋਟੀ ਮਿਹਨਤ ਹੈ, ਜਿਹੜੀ ਰੰਗ ਰੂਪ ਲਿਆਂਦੀ ਹੈ ਇੰਨੇ ਵੱਡੇ ਕੰਮ ਕਰਨ 'ਚ, ਕਾਰਜ ਕਰਨ 'ਚ। ਤੇ ਖੂਨਦਾਨ ਤੋਂ ਤਾਂ ਪਤਾ ਹੀ ਹੈ, ਕਿਸੇ ਤੋਂ ਇਸ ਤੋਂ ਉੱਤੇ ਕੁਝ ਹੋ ਨਹੀਂ ਸਕਦਾ। ਜ਼ਿੰਦਗੀ ਬਚਾਉਣ ਵਾਲੇ ਕੰਮ ਕਰ ਰਹੇ ਹੈ, ਇੱਕ ਪਾਸੇ ਘਰ ਵਸਾ ਰਹੇ ਹੈ, ਇੱਕ ਪਾਸੇ ਖੂਨਦਾਨ ਦਾ ਕੈਂਪ ਲਾ ਰਹੇ ਹੈ, ਤਾਂ ਕਿ ਕਿਸੇ ਨਾ ਕਿਸੇ ਨੂੰ ਲੋੜ ਪਏ, ਜ਼ਰੂਰਤ ਪਏ ਤਾਂ ਉਹਦੀ ਜ਼ਿੰਦਗੀ ਬਚ ਸਕੇ। ਸੋ ਮੈਂ ਬਹੁਤ ਧੰਨਵਾਦੀ ਹਾਂ ਇਹ ਸਾਰੇ ਗਰੁੱਪ ਦੀ, ਤੇ ਮੈਂ ਲੋਕਾਂ ਨੂੰ ਵੀ ਕਹਿੰਦੀ ਹਾਂ ਕਿ ਤੁਸੀਂ ਵੀ ਪ੍ਰੇਰਿਤ ਹੋ ਕੇ ਇਹੋ ਜਿਹੇ ਚੰਗੇ ਕੰਮ ਕਰੋ।
ਅੱਜ ਕਿੰਨੇ ਜੋੜਿਆਂ ਦੀ ਜਿਹੜਾ ਵਿਆਹ ਕਰਵਾਇਆ?
ਅੱਜ ਇੱਕੀ ਜੋੜਿਆਂ ਦਾ ਵਿਆਹ ਕਰਵਾਇਆ ਗਿਆ ਹੈ ਤੇ ਉਹਨਾਂ ਚੋਂ ਗਿਆਰਾਂ ਦਾ ਹੋ ਚੁੱਕਿਆ, ਦਸ ਜਾਣੇ ਹਜੇ ਬੈਠੇ ਸੀਗੇ।
ਤੇ ਸਮਰਪਿਤ ਇੱਕੀ ਗਰੀਬ ਲੜਕੀਆਂ ਦੇ ਵਿਆਹ ਕੀਤੇ ਗਏ ਆ ਔਰ ਮੈਂ ਇਹਦੇ ਵਾਸਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਡੇ ਪ੍ਰਬੰਧਕ ਜਿਹੜੇ ਨੇ, ਬਹੁਤ ਤਨਦੇਹੀ ਦੇ ਨਾਲ ਇਹ ਸੇਵਾ ਕਰਦੇ ਨੇ। ਸਭ ਤੋਂ ਵੱਡਾ ਪੁੰਨ ਹੈ ਕਿਸੇ ਗਰੀਬ ਦੀ ਲੜਕੀ ਦਾ ਵਿਆਹ ਕਰਨਾ, ਕਿਉਂਕਿ ਬੱਚੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ। ਔਰ ਮੈਨੂੰ ਆਸ ਉਮੀਦ ਹੈ ਕਿ ਇਹ ਆਪਣੇ ਪਰਿਵਾਰਾਂ ਦੇ ਵਿੱਚ ਪ੍ਰਮਾਤਮਾ ਮਿਹਰ ਭਰਿਆ ਇਹਨਾਂ ਤੇ ਹੱਥ ਰੱਖਣ ਔਰ ਚੰਗੀ ਜ਼ਿੰਦਗੀ ਬਸਰ ਕਰਨ ਔਰ ਇਹਨਾਂ ਨੂੰ ਇਸੇ ਤਰ੍ਹਾਂ ਤਾਕਤ ਬਖਸ਼ਣ, ਸਾਡੇ ਵੀਰਾਂ ਨੂੰ ਇਸੇ ਤਰ੍ਹਾਂ ਇਹ ਵੱਧ ਤੋਂ ਵੱਧ ਜਿਹੜੇ ਵਿਆਹ ਨੇ ਇਹ ਹੋਰ ਕਰ ਸਕਣ ਗਰੀਬ ਬੱਚਿਆਂ ਦੇ। ਹਮੇਸ਼ਾ ਹੀ ਇਹਨਾਂ ਦੇ ਨਾਲ ਹੈ ਅਸੀਂ।
ਸਮਾਨ ਸਮਾਨ ਵੀ ਸਰ ਦਿੱਤਾ ਗਿਆ ਜੀ ਜੋੜਿਆ?
ਬਹੁਤ ਬਹੁਤ ਚੰਗੀ ਗੱਲ ਹੈ। ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਜਿਹੜਾ ਕੁਝ ਸਮਾਨ ਹੈ ਇਹਨਾਂ ਵੱਲੋਂ ਦਿੱਤਾ ਜਾ ਰਿਹਾ। ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ। ਇਹਨਾਂ ਦਰਦ ਰੱਖਦੇ ਹੈ ਗਰੀਬ ਦੇ ਪ੍ਰਤੀ, ਬਹੁਤ ਚੰਗੀ ਗੱਲ ਹੈ।
ਸਰ, ਇਹਨਾਂ ਸਮਾਜ ਸੇਵੀ ਸੰਸਥਾਵਾਂ ਨੂੰ ਸਹਿਯੋਗ ਵੀ ਕੀਤਾ ਜਾਏਗਾ ਜੀ?
ਹਮੇਸ਼ਾ ਹਮੇਸ਼ਾ ਹੀ ਹੁੰਦਾ ਜੀ, ਇਹਨਾਂ ਦੇ ਨਾਲ ਸਹਿਯੋਗ ਹੈ ਸਾਡਾ ਜੀ, ਹਮੇਸ਼ਾ ਹੀ। ਧੰਨਵਾਦ।
ਕੀ ਸ਼ੁਭ ਨਾਮ ਜੀ ਆਪਣਾ?
ਅਮਰਜੀਤ ਸਿੰਘ ਜੋੜਾ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੇ ਲੋੜਵੰਦ ਬੱਚਿਆਂ ਦੇ ਵਿਆਹ ਕਰਵਾਏ ਗਏ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਬੜਾ ਵਧੀਆ ਉਪਰਾਲਾ ਕੀਤਾ ਸਾਡੇ ਵੀਰ ਬਰਜਿੰਦਰ ਸਿੰਘ ਟਿੰਕੂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਵੱਲੋਂ ਕੀਤਾ ਗਿਆ ਪ੍ਰੋਗਰਾਮ, ਜਿਸ 'ਚ ਇੱਕੀ ਲੜਕੀਆਂ ਦੇ ਵਿਆਹ ਕੀਤੇ ਗਏ ਆ, ਜਿਸ 'ਚ ਜੋ ਵੀ ਉਹਨਾਂ ਦਾ ਬਣਦਾ, ਮਤਲਬ ਪੂਰੇ ਵਿਆਹ ਵਾਂਗੂ ਆਪਣੀਆਂ ਧੀਆਂ ਭੈਣਾਂ ਸਮਝ ਕੇ ਸਾਰੇ ਕੰਮ ਕੀਤੇ ਗਏ ਆ ਤੇ ਪਰਮਾਤਮਾ ਦੀ ਕਿਰਪਾ ਸਦਕਾ ਹੋਇਆ ਸਾਰਾ, ਆਸ਼ੀਰਵਾਦ ਹੈ ਉਹਨਾਂ ਦਾ। ਤੇ ਅਸੀਂ ਕਹਿੰਦੇ ਆ, ਇਹਨਾਂ ਵੱਲ ਵੇਖ ਕੇ ਸਾਨੂੰ ਸਾਰਿਆਂ ਨੂੰ ਵੀ ਇਹੋ ਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ। ਵੇਖੋ, ਅੱਜ ਅੱਜ ਦੀ ਜਿਹੜੀ ਪੀੜ੍ਹੀ ਆ ਸਾਡੇ, ਖਾਸ ਕਰਕੇ ਪੰਜਾਬ ਦੀ, ਇੱਥੇ ਨੌਜਵਾਨ ਪੀੜ੍ਹੀ ਦਾ ਨਸ਼ਿਆਂ ਦੇ ਵਿੱਚ ਸਾਡੀਆਂ ਸਰਕਾਰਾਂ ਨੇ ਬੇੜਾ ਹੀ ਗਰਕ ਕਰਤਾ, ਜਿਹੜਾ ਆਮ ਆਦਮੀ ਪਾਰਟੀ ਸਰਕਾਰ ਬਣੀ ਜਦੋਂ। ਤੇ ਆਪਾਂ ਤਾਂ ਕਹਿੰਦੇ ਆ, ਜਿਹੜੀ ਨੌਜਵਾਨ ਪੀੜ੍ਹੀ ਆ, ਇਹਨੂੰ ਅੱਗੇ ਲਾ ਕੇ ਇਹੋ ਜਿਹੇ ਕਾਰ ਵਿਹਾਰ ਕਰਦੇ ਰਹਿਣਾ ਚਾਹੀਦਾ, ਜਿਵੇਂ ਕਿ ਇਹ ਮੈਡੀਕਲ ਸੁਵਿਧਾਵਾਂ ਵੀ ਦਿੰਦੇ ਆ ਤੇ ਨਾਲ ਦੋ ਤਿੰਨ ਸੌ ਬੱਚੇ ਦਾ ਜਿਹੜਾ ਸਕੂਲ ਦਾ ਖਰਚਾ ਵੀ, ਸਾਰੀਆਂ ਫੀਸਾਂ ਦਾ ਖਰਚਾ ਵੀ ਚੁੱਕਦੇ, ਕਿਤਾਬਾਂ ਦਾ। ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ ਇਹਨਾਂ ਨੂੰ ਹਰ ਸਾਲ। ਪਿਛਲੀ ਵਾਰੀ ਗਿਆਰਾਂ ਲੜਕੀਆਂ ਦੇ ਵਿਆਹ ਕੀਤੇ ਗਏ ਸੀ, ਹੁਣ ਇਸ ਵਾਰ ਇੱਕੀ। ਇਹ ਗਾਂਹ ਹੁਣ ਕੰਮ ਵੱਧਦਾ ਹੀ ਜਾਏਗਾ ਪ੍ਰਮਾਤਮਾ ਦੀ ਕਿਰਪਾ ਸਦਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਚੌਦ੍ਹਵਾਂ ਸਾਲਾਨਾ ਆਨੰਦ ਕਾਰਜ ਸਮਾਗਮ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਦੇ ਸਮੁੱਚੀ ਟੀਮ ਵੱਲੋਂ ਅੱਜ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਜ ਲੋੜਵੰਦ ਲੜਕੀਆਂ ਨੂੰ ਲੋੜਵੰਦ ਸਮਾਨ ਜੋ ਘਰੇਲੂ ਵਰਤਣ ਵਾਲਾ ਹੈ, ਉਹ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਬੈੱਡ ਆ, ਅਲਮਾਰੀ ਆ, ਗੱਦੇ ਆ, ਭਾਂਡੇ ਆ, ਮਤਲਬ ਕਿ ਕੁੱਲ ਮਿਲਾ ਕੇ ਅ, ਅਠਵੰਜਾ ਦੇ ਲਾਗੇ ਬੰਨੇ ਜਿਹੜੀਆਂ ਚੀਜ਼ਾਂ ਜਿਹੜੀਆਂ ਇਹ ਘਰੇਲੂ ਵਰਤਣ ਵਾਸਤੇ ਦੇ ਰਹੇ ਆ ਜੀ।
ਕਿੰਨੇ ਕਿੰਨੇ ਸਾਲਾਂ ਤੁਹਾਡੇ ਵੱਲੋਂ ਇਸ ਤਰ੍ਹਾਂ ਉਪਰਾਲਾ ਕੀਤਾ ਜਾ ਰਿਹਾ? ਆਨੰਦ ਕਾਰਜ ਕਰਾਏ ਗਏ ਅੱਜ, ਕਿੱਥੋਂ ਕਿੱਥੋਂ ਪਰਿਵਾਰ ਆਏ ਜੀ?
ਅੱਜ ਦੇ ਜਿਹੜੇ ਟੋਟਲ ਆਨੰਦ ਕਾਰਜ ਇੱਕੀ ਆਨੰਦ ਕਾਰਜ ਕਰਵਾਏ ਗਏ ਨੇ, ਇਹ ਸਾਰੇ ਆਪਣੇ ਲੋੜਵੰਦ ਪਰਿਵਾਰ ਆ, ਉਹਨਾਂ ਦੇ ਕਰਵਾਏ ਗਏ ਜੀ।
ਕਿੰਨੇ ਸਾਲਾਂ ਤੋਂ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ?
ਉਪਰਾਲਾ ਜੀ ਐਤਕੀਂ ਚੌਦ੍ਹਵਾਂ ਸਾਲਾਨਾ ਸਮਾਗਮ ਹੈ ਜਿਹੜਾ ਅੱਜ ਜਿਹੜਾ ਕਰਵਾਇਆ ਜਾ ਰਿਹਾ ਹੈ।
ਪਿੰਟੂ ਜੀ, ਹਮੇਸ਼ਾ ਇਸ ਦਾਨ ਨੂੰ ਮਹਾਂਦਾਨ ਮੰਨਿਆ ਜਾਂਦਾ ਜੀ। ਕਿਵੇਂ ਦੇਖਦੇ ਹੋ, ਮਨ ਨੂੰ ਕਿੰਨੀ ਸੰਤੁਸ਼ਟੀ ਹੁੰਦੀ ਜਦੋਂ ਇਸ ਤਰ੍ਹਾਂ ਪਰਿਵਾਰਾਂ ਦੀ ਮਦਦ ਵਾਸਤੇ?
ਦੇਖੋ, ਗੁਰੂ ਮਹਾਰਾਜ ਕਿਰਪਾ ਕਰਨ, ਧੰਨ ਧੰਨ ਬਾਬਾ ਦੀਪ ਸਿੰਘ ਆਪਣਾ ਓਟ ਆਸਰਾ ਲੈ ਕੇ ਸਾਰੀਆਂ ਸੇਵਾਵਾਂ ਲੈਂਦੇ ਨੇ। ਇਹ ਉਹਨਾਂ ਨੇ ਸਾਨੂੰ ਇਸ ਰਸਤੇ ਪਾਇਆ ਤੇ ਅਸੀਂ ਇਸ ਰਸਤੇ ਚੱਲੇ ਹਾਂ ਜੀ। ਅਸੀਂ ਵੀ ਹੋਰ ਵੀ ਅ, ਅ, ਵੀਰਾਂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦੇ ਨੇ, ਜਿਹੜੇ ਕਿ ਇਸ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਬਹੁਤ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਣਾ ਮਨਾਉਂਦੇ ਨੇ। ਅਸੀਂ ਇਹੋ ਚਾਹੁੰਦੇ ਹਾਂ ਕਿ ਜਨਮ ਦਿਹਾੜੇ ਨੂੰ ਸਮਰਪਿਤ ਕਿਸੇ ਗਰੀਬ ਬੱਚੇ ਦੀ ਬਾਂਹ ਫੜਨੀ ਚਾਹੀਦੀ ਆ, ਜਿੱਦਾਂ ਲੋੜਵੰਦ ਕੋਈ ਪੜ੍ਹਾਈ ਵਾਲਾ ਹੈ, ਕੋਈ ਇਲਾਜ ਵਾਲਾ ਹੈ, ਕੋਈ ਦੂਜੇ ਆਪਾਂ ਨੂੰ ਫਾਲਤੂ ਦੇ ਖਰਚ ਰੋਕ ਕੇ ਆਪਣੀ ਪਰਿਵਾਰਾਂ ਦੇ ਵਿੱਚ ਆਪਾਂ ਨੂੰ ਦਸਵੰਧ ਕੱਢਣ ਦਸਵੰਧ ਕੱਢਣ ਦੀ ਲੋੜ ਹੈ। ਅੱਜ ਸਮੇਂ ਦੀ ਮੁੱਖ ਲੋੜ ਇਹੀ ਹੈ ਮੰਨੀ ਜਾਂਦੀ ਹੈ।
ਉਪਰਾਲੇ ਹੋਰ ਵੀ ਕੀਤੇ ਜਾਣਗੇ ਜੀ?
ਇੱਦਾਂ ਦੇ ਉਪਰਾਲੇ ਆ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਸੁਸਾਇਟੀ ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ ਕਰ ਰਹੀ ਹੈ, ਜਿਵੇਂ ਕਿ ਲੋੜਵੰਦ ਬੱਚਿਆਂ ਦੀ ਪੜ੍ਹਾਈ ਆ, ਲੋੜਵੰਦ ਇਲਾਜ ਜਿਹੜੇ ਨਹੀਂ ਕਰਵਾ ਸਕਦੇ ਉਹਨਾਂ ਦਾ ਇਲਾਜ ਅ, ਕਰਵਾਇਆ ਜਾਂਦਾ ਆ, ਜਿਹੜੇ ਕਿ ਨਾ ਬਲੱਡ ਦੀ ਲੋੜ ਪੈਂਦੀ ਹੈ ਬਲੱਡ ਮੁਹੱਈਆ ਕਰੇ। ਸੁਸਾਇਟੀ ਵੱਲੋਂ ਹਰ ਲੋੜਵੰਦ ਦੀ ਬਾਂਹ ਹਰ ਲੋੜਵੰਦ ਦੀ ਬਾਂਹ ਜਿਹੜੀ ਪਹਿਲ ਦੇ ਆਧਾਰ ਤੇ ਫੜੀ ਜਾਂਦੀ ਹੈ, ਪਰ ਸ਼ਰਤ ਸੁਸਾਇਟੀ ਦੀ ਇੱਕ ਹੁੰਦੀ ਹੈ ਹਰ ਵਾਰੀ ਕਿ ਹੋਣਾ ਲੋੜਵੰਦ ਚਾਹੀਦਾ, ਨਾ ਕਿਸੇ ਨੂੰ ਨਹੀਂ ਹੁੰਦੀ ਜੀ।
ਕੌਣ ਕੌਣ ਮੈਂਬਰ ਸ਼ਾਮਲ ਹੋਏ ਜੀ?
ਦੇਖੋ, ਅੱਜ ਦੇ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦੇ ਸਮੂਹ ਮੈਂਬਰ ਜਿਹੜੇ ਸਾਰੇ ਸ਼ਾਮਲ ਹੋਏ ਨੇ। ਫਿਰ ਉਸ ਤੋਂ ਬਾਅਦ ਸਾਡੇ ਹਲਕਾ ਅ, ਆਪਣੇ ਸਰਦਾਰ ਤਲਬੀਰ ਸਿੰਘ ਜੀ ਗਿੱਲ ਸ਼ਾਮਲ ਹੋਏ ਨੇ, ਇੰਦਰਬੀਰ ਸਿੰਘ ਜੀ ਬੁਲਾਰੀਆ ਸ਼ਾਮਲ ਹੋਏ ਨੇ, ਵਿਕਾਸ ਸੋਨੀ ਜੀ ਨੇ, ਸਾਡੇ ਐਮਪੀ ਸਾਹਿਬ ਗੁਰਜੀਤ ਸਿੰਘ ਜੀ ਔਜਲਾ, ਮੈਡਮ ਨਵਜੋਤ ਕੌਰ ਜੀ ਸਿੱਧੂ, ਸਰਦਾਰ ਗੁਰਪ੍ਰਤਾਪ ਸਿੰਘ ਜੀ ਟਿੱਕਾ, ਹੋਰ ਵੀ ਬਹੁਤ ਸਾਰੇ ਮਹਿਮਾਨ ਜਿਹੜੇ ਅ, ਅੰਮ੍ਰਿਤਸਰ ਦੀਆਂ ਸਮੂਹ ਸ- ਸੁਸਾਇਟੀਆਂ ਜਿਹੜੀਆਂ ਇਸ ਕਾਰਜ ਵਿੱਚ ਸ਼ਾਮਲ ਹੋਈਆਂ ਨੇ।